Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਦਾ ਜਿਹੜਾ 11 ਤਰੀਕ ਦਾ, 11 ਫਰਵਰੀ 2025 ਦਾ ਜਿਹੜਾ ਕੈਂਪ ਸੀ, ਦਵਾਈਆਂ ਦਾ ਲੰਗਰ ਸੀ, ਉਹ ਨੇਪਰੇ ਚੜ੍ਹ ਗਿਆ ਜੀ। ਤੇ ਜਿਹਦੇ ਵਿੱਚ ਟੋਟਲ 3179 ਮਰੀਜ਼ਾਂ ਨੂੰ ਅੱਜ ਦਵਾਈਆਂ ਦਿੱਤੀਆਂ ਗਈਆਂ। 3179 ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾਣ ਦਾ ਮਤਲਬ ਤੁਸੀਂ ਸੋਚ ਸਕਦੇ ਹੋ ਵੀ ਕਰੀਬ ਇੱਕ ਬੰਦੇ ਦੀ 700 ਤੋਂ 800 ਰੁਪਏ ਦੀ ਦਵਾਈ ਆ, ਤੇ ਉਹ waheguru ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹਰ ਇੱਕ ਮਰੀਜ਼ ਨੂੰ ਇੱਕ ਇੱਕ ਮਹੀਨੇ ਦੀ ਦਵਾਈ ਦਿੱਤੀ ਗਈ ਹੈ। ਜਿਹਦੇ ਵਿੱਚ ਅੱਜ OPDਆਂ ਜਿਹੜੀਆਂ ਡਾਕਟਰਾਂ ਨੇ ਚੈੱਕਅਪ ਕੀਤੇ ਆ, ਜਿਹਦੇ ਵਿੱਚ ਕਰੀਬ 1579 OPD ਹੋਈ ਆ, ਜਿਨ੍ਹਾਂ ਦਾ ਅੱਜ ਚੈੱਕਅਪ ਕੀਤਾ ਗਿਆ, ਤੇ ਬਾਕੀ 1375 ਰਿਪੀਟ ਦਵਾਈਆਂ ਦਿੱਤੀਆਂ ਗਈਆਂ, ਜਿਨ੍ਹਾਂ ਨੂੰ ਦਵਾਈਆਂ ਲਗਾਤਾਰ ਪੁਰਾਣੀਆਂ ਪਹਿਲਾਂ ਵਾਲੀਆਂ ਚੱਲਦੀਆਂ, ਡਾਕਟਰਾਂ ਨੇ ਉਹੀ ਦਵਾਈਆਂ ਰਿਪੀਟ ਕੀਤੀਆਂ। 3179 ਮਰੀਜ਼ ਸੀ। ਤੇ ਕੁੱਲ ਨਵੇਂ ਮਰੀਜ਼ ਸੀ ਜਿਹੜੇ ਅੱਜ ਆਏ ਆ ਪਹਿਲੀ ਵਾਰੀ, ਉਹ 222 ਮਰੀਜ਼ ਆਏ ਨੇ, ਪਹਿਲੀ ਵਾਰੀ ਆਏ ਨੇ ਜਿਹੜੇ ਅੱਜ। ਤੇ ਅੱਜ ਜਿਹੜੇ ਰਿਪੀਟ ਕਾਰਡ ਨਵੇਂ ਬਣੇ ਆ, 440 ਮਰੀਜ਼ਾਂ ਨੂੰ ਨਵੇਂ ਕਾਰਡ ਇਸ਼ੂ ਕੀਤੇ ਗਏ ਆ। ਇੱਕ ਬੜੀ ਦੁੱਖ ਦੀ ਗੱਲ ਆ, ਜਿਹੜੇ ਮਰੀਜ਼ ਸਾਡੇ ਕੋਲੇ ਆਉਂਦੇ ਆ, ਹਰ ਵਾਰ ਵਿੱਚੋਂ ਮਰੀਜ਼, ਜਿਵੇਂ ਹੁਣ 202, 222 ਮਰੀਜ਼ ਅੱਜ ਨਵੇਂ ਆਏ ਨੇ, ਇਹਨਾਂ ਦੇ ਵਿੱਚੋਂ ਅਗਲੀ ਵਾਰੀ 100 ਹੀ ਆਉਣਾ, 122 ਮਰੀਜ਼ ਆਉਣੇ ਨਹੀਂ। ਕਾਰਨ ਕੀ ਆ ਇਹ ਵੀ ਕਿਸੇ ਦੇ ਕਹਿਣ ਤੇ ਆ ਜਾਂਦੇ ਨੇ, ਇੱਕ ਵਾਰੀ ਦਵਾਈ ਲੈਂਦੇ ਨੇ, ਉਹ ਚਾਹੁੰਦੇ ਨੇ ਵੀ ਬਸ ਇੱਕ ਵਾਰੀ ਦਵਾਈ ਲਈ ਤੇ ਸਾਡਾ ਮਰੀਜ਼ ਠੀਕ ਹੋ ਜਾਵੇ, ਜਾਂ ਉਹ ਚਾਹੁੰਦੇ ਹੁੰਦੇ ਆ ਵੀ ਸਾਡਾ ਮਰੀਜ਼ ਇਹ ਰੱਖ ਲੈਣ। ਫਿਰ ਜਦੋਂ ਉਹਨਾਂ ਦੀ ਮਨਸ਼ਾ ਪੂਰੀ ਨਹੀਂ ਹੁੰਦੀ, ਫਿਰ ਅਗਲੀ ਵਾਰੀ ਉਹ ਆਉਂਦੇ ਨਹੀਂ। ਬੇਨਤੀ ਆ ਭਾਈ, ਥੋੜ੍ਹਾ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ, ਥੋੜ੍ਹਾ ਸਬਰ ਤੇ ਸੰਤੋਖ ਨਾਲ ਦਵਾਈ ਖਾ ਕੇ ਤਾਂ ਦੇਖੋ, ਤੁਹਾਡਾ ਧੀ ਪੁੱਤ ਬਿਲਕੁਲ ਠੀਕ ਹੋਊਗਾ। ਤੁਸੀਂ ਇੱਕ ਵਾਰੀ ਭਰੋਸਾ ਤਾਂ ਕਰਕੇ ਦੇਖੋ, ਬਾਬੇ ਨਾਨਕ ਦੇ ਲੰਗਰਾਂ ਦੇ ਵਿੱਚੋਂ ਇਹ ਪ੍ਰਸ਼ਾਦ ਦੇ ਰੂਪ 'ਚ ਦਵਾਈ ਛਕ ਕੇ ਤਾਂ ਦੇਖੋ। ਤੇ ਬਾਕੀ ਸਾਡੀ ਬੇਨਤੀ ਹੈ ਜੀ, ਛੋਟੇ ਬੱਚੇ ਅੱਜ ਜਿਹੜੇ ਆਏ ਸੀਗੇ, ਜਿਹਦੇ ਵਿੱਚ ਕੁੱਲ OPD ਜਿਹੜੀ 225 ਬੱਚਿਆਂ ਦੀ OPD ਹੋਈ ਅੱਜ। ਬੱਚਿਆਂ ਦੇ ਡਾਕਟਰ ਦੀ ਲੋੜ ਹੈ ਇੱਕ ਤਾਂ ਸਾਨੂੰ, ਜੇ ਕੋਈ ਡਾਕਟਰ ਸਾਡੀ ਵੀਡੀਓ ਦੇਖਦਾ ਤਾਂ ਛੋਟੇ ਬੱਚਿਆਂ ਦਾ ਕੋਈ ਡਾਕਟਰ ਜੇ ਹੈ ਤਾਂ ਸਾਨੂੰ ਜ਼ਰੂਰ ਸੰਪਰਕ ਕਰਨ। ਤੇ ਇੱਕ ਸਾਈਕੈਟ੍ਰਿਕ ਡਾਕਟਰ ਦੀ ਵੀ ਜ਼ਰੂਰਤ ਆ ਸਾਨੂੰ, ਜੇ ਕੋਈ ਸਾਈਕੈਟ੍ਰਿਕ ਡਾਕਟਰ ਸਾਨੂੰ ਜੁਆਇਨ ਕਰ ਸਕਦਾ ਕੈਂਪ ਦੇ ਵਿੱਚ ਆ ਕੇ, ਜ਼ਰੂਰ ਜੁਆਇਨ ਕਰੇ। ਤੇ ਇਸ 2025 ਦੇ ਵਿੱਚ ਜਿਵੇਂ 3179 ਮਰੀਜ਼ ਅੱਜ ਆਏ ਨੇ, ਇਸ ਤੋਂ ਪਹਿਲਾਂ ਜਿਹੜੇ ਦੋ ਕੈਂਪ ਲੱਗ ਚੁੱਕੇ ਨੇ ਉਹਨਾਂ ਨੂੰ ਮਿਲਾ ਕੇ 8701 ਮਰੀਜ਼ ਆ ਜਿਹੜਾ ਆ ਤਿੰਨ ਕੈਂਪਾਂ ਦੇ ਵਿੱਚ ਦਵਾਈ ਲਿਜਾ ਚੁੱਕਿਆ। ਆ ਤਿੰਨ ਕੈਂਪ ਜਿਹੜੇ ਸਾਡੇ ਲੱਗੇ ਆ, 8701 ਮਰੀਜ਼ ਨੂੰ ਦਵਾਈਆਂ ਦਿੱਤੀਆਂ ਜਾ ਚੁੱਕੀਆਂ ਵਾ। ਤੇ ਪਿਛਲੇ ਸਾਲ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਸੀਗਾ, 66,650 ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ। ਉਸ ਤੋਂ ਪਿਛਲੇ ਸਾਲ 44,438 ਨੂੰ ਦਿੱਤੀਆਂ ਤੇ ਐਤਕੀਂ ਇਹ ਅੰਕੜਾ ਲੱਖ ਦੇ ਪਾਰ ਹੋ ਜਾਊਗਾ। ਤੇ ਇਹ 1 ਲੱਖ ਰੁਪਏ, 1 ਲੱਖ ਬੰਦੇ ਨੂੰ ਜੇ ਆਪਾਂ ਦਵਾਈਆਂ ਦਿੰਨੇ ਆ ਤਾਂ ਇੱਕ ਬੰਦੇ ਦੀ ਦਵਾਈ ਹੈ ਜਿਹੜੀ, ਉਹ ਆਪਾਂ ਜੇ 700 ਨਾਲ ਵੀ ਜੇ ਆਪਾਂ ਉਹਨੂੰ ਕਰੀਏ, ਗੁਣਾ ਕਰੀਏ ਤਾਂ ਕਿੰਨੀ ਵੱਡੀ ਰਕਮ ਬਣਦੀ ਹੈ ਇਹ। ਤੇ ਇਹ ਸਾਡੀ ਕੀ ਔਕਾਤ ਆ ਵੀ ਅਸੀਂ ਇਹ ਦਵਾਈਆਂ ਸੰਗਤ ਨੂੰ ਦੇ ਦਈਏ। ਕਰਨ ਕਰਾਉਣ ਵਾਲਾ ਤਾਂ ਉਹ ਆਪ ਹੀ ਆ, ਪਰ ਸਾਡੀ ਬੇਨਤੀ ਆ ਭੈਣੋ ਤੇ ਭਰਾਵੋ, ਇਹ ਦਵਾਈਆਂ ਦੇ ਲੰਗਰ ਦੇ ਵਿੱਚ ਤੁਸੀਂ ਵੀ ਜੁੜ ਕੇ ਸਾਡੇ ਨਾਲ ਸਹਿਯੋਗ ਦੇ ਸਕਦੇ ਹੋ। ਤੁਸੀਂ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਸਾਨੂੰ WhatsApp ਕਰ ਦਿਓ, ਅਸੀਂ ਤੁਹਾਨੂੰ ਐਜ ਸੇਵਾਦਾਰ ਰਜਿਸਟਰ ਕਰ ਲਾਂਗੇ। ਫਿਰ ਤੁਸੀਂ ਵੀ ਦਵਾਈਆਂ ਦੇ ਵਿੱਚ ਆਪਣਾ ਬਣਦਾ ਯੋਗਦਾਨ ਆ ਜਿਹੜਾ ਉਹ ਪਾ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ। ਅੱਜ ਦੀ ਇਸ ਦਵਾਈਆਂ ਦੇ ਲੰਗਰ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਕਿਸੇ ਵੀ ਭੈਣ ਭਰਾ ਦੇ ਆਂਢ ਗੁਆਂਢ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਕੋਈ ਮੈਂਟਲੀ ਪੇਸ਼ੈਂਟ ਆ, ਕੋਈ ਦਿਮਾਗੀ ਅਪਸੈਟ ਆ, ਉਹਨੂੰ ਜ਼ਰੂਰ ਇਹਨਾਂ ਕੈਂਪਾਂ ਦੇ ਵਿੱਚ ਪਹੁੰਚਦਾ ਕਰੋ। ਹਰ 15 ਦਿਨਾਂ ਬਾਅਦ ਇਹ ਕੈਂਪ ਹੁੰਦੇ ਆ, ਮਹੀਨੇ ਦੇ ਵਿੱਚ ਦੋ ਵਾਰ ਕੈਂਪ ਲਾਏ ਜਾਂਦੇ ਆ ਇਹ। ਤੇ ਇੱਥੇ ਆਉਣ ਤੋਂ ਪਹਿਲਾਂ ਇੱਕ ਗੱਲ ਦਾ ਧਿਆਨ ਰੱਖਣਾ, 0161 52 00071, ਇਹਨਾਂ ਤਿੰਨ ਇਹ ਨੰਬਰਾਂ ਦੇ ਉੱਪਰ ਤੁਸੀਂ ਇੱਕ ਵਾਰੀ ਕਾਲ ਜ਼ਰੂਰ ਕਰਨੀ ਆ। ਕਾਲ ਕਰਕੇ ਤੁਸੀਂ ਟੋਕਨ ਲੈਣਾ ਪਹਿਲਾਂ। ਟੋਕਨ ਤੋਂ ਬਿਨਾਂ, ਰਜਿਸਟ੍ਰੇਸ਼ਨ ਤੋਂ ਬਿਨਾਂ ਤੁਸੀਂ ਮਰੀਜ਼ ਨਹੀਂ ਲੈ ਕੇ ਆਉਣਾ ਇੱਥੇ, ਕਿਉਂਕਿ ਜੇ ਤੁਸੀਂ ਬਿਨਾਂ ਟੋਕਨ ਤੋਂ, ਬਿਨਾਂ ਰਜਿਸਟ੍ਰੇਸ਼ਨ ਤੋਂ ਮਰੀਜ਼ ਲੈ ਕੇ ਆਉਂਦੇ ਤਾਂ ਡਾਕਟਰ ਚੈੱਕਅਪ ਨਹੀਂ ਕਰਦੇ, ਤੁਹਾਡਾ ਗੇੜਾ ਲੱਗੂਗਾ। ਇਸ ਕਰਕੇ ਸਾਡੀ ਬੇਨਤੀ ਆ, 0161 52 00071, ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਦੱਸਣੀ ਹੈ ਸਾਰੀ ਸਮੱਸਿਆ ਆਪਣੇ ਮਰੀਜ਼ ਦੀ ਵੀ ਸਾਡੇ ਪਿੰਡ 'ਚ ਆ, ਸਾਡੀ ਗੁਆਂਢ 'ਚ ਆ, ਸਾਡੇ ਰਿਸ਼ਤੇਦਾਰੀ 'ਚ ਆ, ਵੀ ਆਹ ਸਮੱਸਿਆ ਉਹਨੂੰ। ਅਸੀਂ ਤੁਹਾਨੂੰ ਟੋਕਨ ਨੰਬਰ ਦੇ ਦਾਂਗੇ, ਫਿਰ ਤੁਸੀਂ ਉਹਨੂੰ ਜਿਹੜੀ ਤਰੀਕ ਦੱਸੀ ਜਾਊ ਉਸ ਤਰੀਕ ਤੇ ਲੈ ਕੇ ਆਓ। ਅੱਜ ਆਹ ਜਿਹੜੇ ਮਰੀਜ਼ ਬੈਠੇ ਨੇ, ਇਹ ਉਹ ਮਰੀਜ਼ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਦਾਖਲ ਕੀਤਾ ਵਾ। ਇਹ ਉਹ ਮਰੀਜ਼ ਨੇ ਜਿਹੜੇ ਬਹੁਤ ਜ਼ਿਆਦਾ ਕ੍ਰਿਟੀਕਲ ਸੀ, ਜਿਵੇਂ ਭੈਣ ਨੂੰ ਸੰਗਲ ਨਾਲ ਬੰਨ੍ਹਿਆ ਹੋਇਆ ਸੀਗਾ, ਕਿਸੇ ਨੂੰ ਰੱਸੇ ਨਾਲ ਬੰਨ੍ਹਿਆ ਸੀ, ਵੀਰਾ ਜਿਵੇਂ ਕਿੰਨੇ ਸਾਲਾਂ ਤੋਂ ਅਪਸੈਟ ਆ, ਕਿੱਦਾਂ ਇੱਕ ਬਾਪੂ ਆਪਣੇ ਦੋ ਪੁੱਤਾਂ ਨੂੰ ਲੈ ਕੇ ਆਇਆ, ਦੋਨੋਂ ਹੀ ਅਪਸੈਟ ਨੇ। ਤੇ ਇਸ ਤਰ੍ਹਾਂ ਜਿਹੜੇ ਜ਼ਿਆਦਾ ਕ੍ਰਿਟੀਕਲ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਅਸੀਂ ਇੱਥੇ ਫਿਰ ਦਾਖਲ ਕਰ ਲੈਂਦੇ ਆ। ਉਹਨਾਂ ਨੂੰ ਮਹੀਨਾ 20 ਦਿਨ ਇੱਥੇ ਰੱਖਣਾ ਪਵੇ ਤਾਂ ਅਸੀਂ ਰੱਖਦੇ ਆ ਕੋਲੇ, ਰੱਖ ਕੇ ਉਹਨਾਂ ਦਾ ਟ੍ਰੀਟਮੈਂਟ ਕਰਾਉਂਦੇ ਹਾਂ। ਜਿੰਨਾ ਟਾਈਮ ਉਹ ਸਟੇਬਲ ਨਹੀਂ ਹੁੰਦੇ, ਫਿਰ ਅਸੀਂ ਉਹਨਾਂ ਨੂੰ ਘਰ ਨਹੀਂ ਭੇਜਦੇ ਓਨਾ ਟਾਈਮ। ਇਸ ਕਰਕੇ ਜੇ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਦਾ ਮੈਂਬਰ ਹੈ, ਉਹਦੀ ਜ਼ਰੂਰ ਮਦਦ ਕਰੋ। ਉਹਨੂੰ ਘਰੇ ਸੰਗਲਾਂ 'ਚ ਬੰਨ੍ਹੇ ਨੂੰ ਦੇਖ ਕੇ, ਕਮਰੇ 'ਚ ਬੰਦ ਕਰੇ ਹੋਏ ਨੂੰ ਦੇਖ ਕੇ ਆਪਾਂ ਚੁੱਪ ਕਰਕੇ ਨਹੀਂ ਬੈਠ ਸਕਦੇ। ਆਪਣਾ ਫਰਜ਼ ਬਣਦਾ, ਤੁਸੀਂ ਹੋਰ ਕੁਝ ਨਹੀਂ ਕਰ ਸਕਦੇ, ਸਾਡੇ ਇਹਨਾਂ ਕੈਂਪਾਂ ਤੱਕ ਤਾਂ ਉਹਨਾਂ ਨੂੰ ਪਹੁੰਚਾ ਹੀ ਸਕਦੇ ਆ। ਪਰਿਵਾਰ ਦਾ ਇੱਕ ਮੈਂਬਰ ਨਾਲ ਰਹਿਣ ਵਾਲਾ ਹੋਵੇ, ਅਸੀਂ ਉਹਨਾਂ ਨੂੰ ਇੱਥੇ ਜ਼ਰੂਰ ਐਡਮਿਟ ਕਰਾਂਗੇ, ਪਰ ਨਾਲ ਇੱਕ ਮੈਂਬਰ ਜ਼ਰੂਰ ਰਵੇ ਓਨੇ ਦਿਨ। ਤੇ waheguru ਕਿਰਪਾ ਕਰਨ ਸੱਚੇ ਪਾਤਸ਼ਾਹ, ਜਿਹੜੇ ਦਵਾਈਆਂ ਦੇ ਲੰਗਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਲੱਗਦੇ ਆ, ਇਹ ਨਿਰੰਤਰ ਚੱਲਦੇ ਰਹਿਣ। ਜਦੋਂ ਚਾਰ ਪੰਜ ਮਰੀਜ਼ਾਂ ਤੋਂ ਸ਼ੁਰੂ ਹੋ ਕੇ ਇਹ ਦਵਾਈਆਂ ਦੇ ਲੰਗਰ ਅੱਜ ਜਿਵੇਂ ਤੁਹਾਨੂੰ ਦੱਸਿਆ, ਲੱਖਾਂ ਦੀ ਗਿਣਤੀ 'ਚ ਪਹੁੰਚ ਰਹੇ ਨੇ। ਇਹ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਤੇ ਤੁਹਾਡੀ ਸਪੋਰਟ ਸਦਕਾ ਹੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।